ਹੈ ਸਿਮਰਜੀਤ ਬੈਂਸ ਅਤੇ ਬਿੱਟੂ ਦੀ, ਤੇ ਬਿੱਟੂ ਜੀ ਨੇ ਆਡੀਓ ਨੂੰ ਨਕਾਰ ਦਿੱਤਾ, ਉਹਨਾਂ ਨੇ ਕਿਹਾ ਫੇਕ ਹੈ, ਇਹ ਐਡਿਟ ਕੀਤੀ ਗਈ ਹੈ।
ਦੇਖੋ, ਹੁਣ ਬਿੱਟੂ ਵਿਚਾਰਾ ਕੀ ਕਹਿ ਸਕਦਾ ਇਹਦੇ ਤੇ? ਇਹ ਤੋਂ ਇਲਾਵਾ ਉਹ ਕੀ ਕਹਿ ਸਕਦਾ? ਹੁਣ ਦੇਖੋ, ਇੱਕ ਗੱਲ ਤਾਂ ਸਪਸ਼ਟ ਹੋ ਗਈ ਵੀ ਬਿੱਟੂ ਸੀਰੀਅਸ ਮੈਨ ਨਹੀਂ ਹੈ, ਰਾਜਨੀਤੀ ਦੇ ਯੋਗ ਨਹੀਂ ਹੈ। ਜਿਸ ਪਾਰਟੀ 'ਚ ਕੰਮ ਕਰਦਾ, ਉਸੇ ਪਾਰਟੀ ਦੀ ਲੀਡਰਸ਼ਿਪ ਦੇ ਪਿੱਠ ਵਿੱਚ ਛੁਰਾ ਮਾਰਦਾ, ਔਰ ਜਿੱਥੇ ਗਿਆ ਉੱਥੇ ਉਹਦੇ ਵਿਚਾਰ ਕੀ ਨੇ, ਉਹਦੇ ਉਸ ਪਾਰਟੀ ਪ੍ਰਤੀ ਕੀ ਸੋਚ ਆ, ਕੀ ਵਿਚਾਰ ਰੱਖਦਾ, ਇਹ ਵੀ ਸਪਸ਼ਟ ਹੋ ਗਿਆ। ਹੁਣ ਇੱਕ ਗੱਲ ਇਹ ਤੋਂ ਸਪਸ਼ਟ ਹੋ ਗਈ ਵੀ ਇਹ ਵਿਅਕਤੀ ਲੋਕ ਪੱਖੀ ਵੀ ਨਹੀਂ ਗਾ, ਪਾਰਟੀ ਪੱਖੀ ਵੀ ਨਹੀਂ ਗਾ, ਇਹ ਸਿਰਫ ਤੇ ਸਿਰਫ ਆਪਣੇ ਪੱਖ ਦਾ ਮਾਲਕ ਆ। ਸਿਰਫ ਸੱਤਾ ਇਹਨੂੰ ਚਾਹੀਦੀ ਆ ਤੇ ਸਿਕਿਉਰਿਟੀ ਚਾਹੀਦੀ ਆ। ਕਿਸੇ ਵੀ ਰੂਪ 'ਚ ਇਹਨੂੰ ਸੱਤਾ ਮਿਲ ਜਾਵੇ, ਉਹ ਉਸ ਰੂਪ ਦੇ ਵਿੱਚ ਜਾਣ ਨੂੰ ਤਿਆਰ ਆ। ਸੱਤਾ ਹਾਸਲ ਕਰਨ ਲਈ ਕੁਛ ਵੀ ਕਰ ਸਕਦਾ, ਪਰ ਨਾ ਲੋਕ ਸੇਵਾ, ਨਾ ਸਮਾਜ ਸੇਵਾ, ਨਾ ਰਾਜਨੀਤਿਕ ਸੇਵਾ ਇਹਦੇ ਕਿਸੇ ਖਾਨੇ ਦੇ ਵਿੱਚ, ਦਿਲ ਦਿਮਾਗ ਦੇ ਕਿਸੇ ਖਾਨੇ ਵਿੱਚ ਹੈ ਨਹੀਂ।
ਸਰ, ਬੀਜੇਪੀ ਲੀਡਰਾਂ ਬਾਰੇ ਵੀ ਕੁਝ ਬੋਲਦਾ ਹੋਇਆ ਨਜ਼ਰ ਆ ਰਿਹਾ ਵਾ, ਜਿਸ ਤਰ੍ਹਾਂ ਪੀਐਮ ਮੋਦੀ ਬਾਰੇ ਵੀ ਕਮੈਂਟ ਕਰ।
ਮੈਂ ਉਹੀ ਤਾਂ ਗੱਲ ਕਰਦਾ ਵੀ ਇੱਕ ਪਾਰਟੀ ਦੇ ਪਿੱਠ 'ਚ ਛੁਰਾ ਮਾਰ ਕੇ ਗਿਆ, ਦੂਜੀ ਪਾਰਟੀ ਦੀ ਪਿੱਠ 'ਚ ਛੁਰਾ ਮਾਰਨ ਵਾਸਤੇ ਤਿਆਰ ਬੈਠਾ, ਛੁਰਾ ਮਾਰ ਰਿਹਾ, ਛੁਰਾ ਉਹਦੇ ਹੱਥ 'ਚ ਆ। ਹੁਣ ਉਹਨਾਂ ਦੇ ਮੋਦੀ ਜੀ ਬਾਰੇ ਕੀ ਵਿਚਾਰ ਨੇ, ਉਹਨਾਂ ਦੇ ਇੱਕ ਮਹਾਮੰਤਰੀ ਬਾਰੇ ਕੀ ਵਿਚਾਰ ਨੇ, ਇੱਕ ਉਹਨਾਂ ਦੀ ਜਿਹੜੀ ਹੋਰ ਲੀਡਰਸ਼ਿਪ ਆ ਜਾਖੜ ਸਾਹਿਬ ਜਾਂ ਉਹਨਾਂ ਬਾਰੇ ਕੀ ਵਿਚਾਰ ਨੇ ਸਾਹਮਣੇ। ਇੱਕ ਪੱਗ ਬਾਰੇ ਪਹਿਲਾਂ ਇੱਕ ਵਾਰੀ ਇਹਨੇ ਪੱਗ ਕਿਹਾ ਸੀ, ਮੈਨੂੰ ਪੱਗ ਰਾਹੁਲ ਗਾਂਧੀ ਜੀ ਦੀ ਪੱਗ ਦਿੱਤੀ ਹੋਈ ਹੈ। ਅੱਜ ਉਹ ਪੱਗ ਕਹਿੰਦਾ ਜੀ ਨਕਲੀ ਪੱਗ। ਦੇਖੋ, ਪੱਗ ਦਾ ਕਿੰਨਾ ਸਤਿਕਾਰ ਕਰ ਰਿਹਾ ਵਿਅਕਤੀ, ਜਿਹੜੀ ਪੱਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕੁਰਬਾਨੀਆਂ ਕਰਕੇ ਪ੍ਰਦਾਨ ਕਰਾਈ ਆ, ਜਿਹੜੀ ਸਰਦਾਰੀ ਦਾ ਇੱਕ ਸਭ ਤੋਂ ਵੱਡਾ ਸਮਝ ਲਓ ਕਹਿੰਦੇ ਵੀ ਸਾਡਾ ਤਾਜ ਆ, ਉਹ ਤਾਜ ਬਾਰੇ ਇਹਦੇ ਵਿਚਾਰ ਨੇ। ਕਦੇ ਰਾਹੁਲ ਦੀ ਪੱਗ ਕਹਿ ਦਿੰਦਾ, ਕਦੇ ਨਕਲੀ ਪੱਗ ਕਹਿ ਦਿੰਦਾ। ਇਹ ਵਿਅਕਤੀ ਇਹ ਮੈਂ ਕਹਿੰਦਾ ਵੀ ਇਹਨੂੰ ਸਿੱਖ ਕਹਾਉਣ ਦਾ ਵੀ ਹੱਕ ਨਹੀਂ। ਹੱਕ ਸਿੱਖ ਤਾਂ ਚਲੋ ਪਹਿਲਾਂ ਨਹੀਂ ਰਿਹਾ, ਜਦੋਂ ਸਿੱਖੀ ਦਾ ਘਾਣ ਕੀਤਾ ਉਦੋਂ ਹੀ ਨਹੀਂ ਸਿੱਖ ਰਿਹਾ। ਇਹ ਵਿਅਕਤੀ ਕਿਸੇ ਵੀ ਧਰਮ, ਕਿਸੇ ਵੀ ਜਾਤ, ਕਿਸੇ ਵੀ ਬਰਾਦਰੀ, ਕਿਸੇ ਵੀ ਮਜ਼ਹਬ ਦੇ ਲਾਇਕ ਨਹੀਂ ਗਾ। ਇਹ ਇਨਸਾਨ ਨਾ ਹੋ ਕੇ ਪਤਾ ਨਹੀਂ ਕੀ ਆ।
ਸਰ, ਸਿਮਰਜੀਤ ਸਿੰਘ ਬੈਂਸ ਦੀ ਦੂਸਰੀ ਪਾਰਟੀ ਦੇ ਵਿੱਚ ਜਾਣ ਨਾਲ ਕਿੰਨਾ ਕੁ ਫਰਕ ਪਊਗਾ ਜਦੋਂ ਕਾਂਗਰਸ ਜੁਆਇਨ ਕੀਤੀ?
ਆਡੀਓ ਨੂੰ ਕਿਵੇਂ ਦੇਖਦੇ ਹੋ ਜਿਹੜੀ ਉਹ?
ਦੇਖੋ, ਸਾਨੂੰ ਇਹਦੇ ਜਾਣ ਨਾਲ ਬਹੁਤ ਵੱਡਾ ਫਾਇਦਾ ਹੋਊਗਾ, ਕਿਉਂਕਿ ਇਹਦਾ ਚਿਹਰਾ ਮੋਹਰਾ ਪੰਥਕ ਸੀ, ਪਹਿਲਾਂ ਪੰਥਕ ਗੱਲਾਂ ਕਰਦਾ ਸੀ, ਪੰਜਾਬ ਪੱਖੀ ਗੱਲਾਂ ਕਰਦਾ ਸੀ, ਔਰ ਜਿਹੜੀ ਪੰਥਕ ਵੋਟ ਸੀ, ਕਾਫੀ ਸਿੱਖ ਵੋਟ ਇਹਦੇ ਨਾਲ ਜੁੜੀ ਹੋਈ ਸੀ। ਸਿੱਖ ਵੋਟ ਕਦੇ ਵੀ ਕਾਂਗਰਸ ਨੂੰ ਨਹੀਂ ਪੈਂਦੀ, ਔਰ ਖਾਸ ਕਰਕੇ 1 ਜੂਨ ਕਰਕੇ, ਕਿਉਂਕਿ 1 ਜੂਨ ਉਹ ਦਿਨ ਆ ਜਿੱਦਣ ਦਰਬਾਰ ਸਾਹਿਬ 'ਤੇ 40 ਸਾਲ ਪਹਿਲਾਂ ਹਮਲਾ ਹੋਇਆ ਸੀ, ਕਾਂਗਰਸ ਨੇ ਕੀਤਾ ਸੀ, ਜਿਹੜੀ ਕਾਂਗਰਸ ਪਾਰਟੀ ਵਿੱਚ ਅੱਜ ਗਿਆ। ਔਰ ਕਾਂਗਰਸ ਪਾਰਟੀ ਦੀ ਉਸ ਵੇਲੇ ਦੀ ਜਿਹੜੀ ਮੁਖੀ ਸੀ, ਉਦੋਂ ਆ ਜਿਹੜਾ ਵੜਿੰਗ ਆ, ਇਹ ਮਾਂ ਕਹਿੰਦਾ ਵਾ। ਇਹਨੇ ਇੱਕ ਟੀ-ਸ਼ਰਟ ਪਾਈ ਸੀ, ਕਿਸੇ ਨੇ ਇਹਨੂੰ ਪੁੱਛਿਆ ਵੀ ਤੂੰ ਆਹ ਟੀ-ਸ਼ਰਟ ਪਾਈ ਫਿਰਦਾ, ਉੱਥੇ ਫੋਟੋ ਉਕਰੀ ਹੋਈ ਸੀ ਇਹਦੀ ਇੰਦਰਾ ਗਾਂਧੀ ਜੀ ਦੀ, ਉਹ ਕਹਿੰਦਾ ਇਹ ਮੇਰੀ ਮਾਂ। ਹੁਣ ਜਿਹੜੀ ਮਾਂ ਨੇ, ਜਿਹੜੀ ਪਾਰਟੀ ਦੀ ਮਾਂ ਨੇ ਉਹ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਹੋਵੇ, ਉਹਦਾ ਪੁੱਤ ਹੋਵੇ, ਉਹਦੇ ਪੁੱਤ ਨੂੰ 1 ਜੂਨ ਵਾਲੇ ਦਿਨ ਜਿੱਦਣ ਹਮਲਾ ਹੋਇਆ ਹੋਵੇ, ਕੋਈ ਵੀ ਸਿੱਖ ਵੋਟ ਨਹੀਂ ਪਾਊਗਾ।
ਜੇ ਅੱਜ ਸ਼੍ਰੋਮਣੀ ਅਕਾਲੀ ਦਲ ਆਪਣੇ ਹੱਕਾਂ ਦੇ ਲੜਾਈ ਲੜਨ ਦੀ ਗੱਲ ਕਰ ਰਿਹਾ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ ਹੈ, ਪਰ ਕੀ ਇਹ ਜਿਹੜਾ ਤੁਸੀਂ ਬਰਕਰਾਰੀ ਕੀਤੀ ਹੈ ਇਕੱਲੇ ਰਹਿਣ ਦੀ, ਇਹ ਬਰਕਰਾਰ ਰਹੂ ਕਿ ਅੱਗੇ ਜਾ ਕੇ ਦੁਬਾਰਾ ਗੱਠਜੋੜ ਤਾਂ ਨਹੀਂ ਹੋ ਜਾਏਗਾ?
ਦੇਖੋ, ਸਾਡਾ ਮਤਲਬ ਪੰਜਾਬ ਆ, ਸਾਡਾ ਮਕਸਦ ਪੰਜਾਬ ਆ, ਸਾਡਾ ਸਭ ਕੁਝ ਪੰਜਾਬ ਆ।
ਜੀ।
ਅਸੀਂ ਪੰਜਾਬ ਲਈ ਮਰ ਮਿਟਣ ਨੂੰ ਤਿਆਰ ਆ। ਪੰਜਾਬ ਦੀਆਂ ਹੱਕੀ ਮੰਗਾਂ ਮਨਾਉਣ ਵਾਸਤੇ ਅਸੀਂ ਮੋਰਚੇ ਵੀ ਲਾਏ ਨੇ। ਪੰਜਾਬ ਦੀਆਂ ਹੱਕੀ ਮੰਗਾਂ ਸਾਡੀਆਂ ਜੇ ਕੋਈ ਮੰਨੂਗਾ, ਅਸੀਂ ਸਰਕਾਰ 'ਚ ਜਾਣਾ, ਅਸੀਂ ਹਾਊਸ 'ਚ ਜਾਣਾ, ਅਸੀਂ ਉੱਥੇ ਜਾ ਕੇ ਪੰਜਾਬ ਦੀਆਂ ਹੱਕੀ ਗੱਲਾਂ ਦੀ ਮੰਗਾਂ ਦੀ ਗੱਲ ਕਰਨੀ ਹੈ। ਸਾਡੇ ਬੰਦੀ ਸਿੰਘ ਦੀ ਰਿਹਾਈ, ਪੰਜਾਬ ਨੂੰ ਵੱਧ ਅਧਿਕਾਰ, ਵਾਹਗਾ ਬਾਰਡਰ ਖੋਲ੍ਹ ਕੇ ਵਪਾਰ ਸ਼ੁਰੂ ਕਰਨਾ, ਚੰਡੀਗੜ੍ਹ ਸਾਡਾ ਮਿਲੇ, ਪਾਣੀ ਦੇ ਮਸਲੇ ਹੱਲ ਹੋਣ, ਇਹ ਮਸਲੇ ਸਾਡਾ ਜੇ ਕੋਈ ਹੱਲ ਕਰੂਗਾ ਫਿਰ ਅਸੀਂ ਸੋਚਾਂਗੇ ਵੀ ਅਸੀਂ ਅੱਗੇ ਕੀ ਸਟੈਪ ਚੱਕਣਾ।
ਇਹ ਮਸਲੇ ਤਾਂ ਹੁਣ ਵੀ ਖੜੇ ਨੇ, ਪਹਿਲਾਂ ਵੀ ਖੜੇ ਸੀ। ਪਿਛਲੇ 10 ਸਾਲਾਂ ਦੀ ਸਰਕਾਰ ਰਹੀ 7 ਤੋਂ ਲੈ ਕੇ 17 ਤੱਕ ਦੀ, ਤਾਂ ਉਹਦੇ ਸਮੇਂ 'ਚ ਇਹ ਹੱਲ ਕਿਉਂ ਨਹੀਂ ਕੀਤੇ ਗਏ? ਬੰਦੀ ਸਿੰਘ ਤਾਂ ਪਹਿਲਾਂ ਵੀ ਸ਼ਾਮਿਲ ਸੀ।
ਉਸ ਵੇਲੇ ਕਈ ਬੰਦੀ ਸਿੰਘਾਂ ਦੀ ਹਜੇ ਕੈਦ ਪੂਰੀ ਨਹੀਂ ਹੋਈ ਸੀ, ਜਿਹੜੀ ਕੈਦ ਦਾ ਟਾਈਮ ਪੀਰੀਅਡ ਹੁੰਦਾ ਉਹ ਪੂਰਾ ਨਹੀਂ ਹੋਇਆ ਸੀ, ਜਿਸ ਕਰਕੇ ਉਸ ਵੇਲੇ ਗੱਲ ਨਹੀਂ ਚੱਲ ਸਕੀ।
ਤਾਂ ਡਬਲ ਡਬਲ ਹੋ ਚੁੱਕੇ।
ਹੁਣ ਉਹ ਉਹਨਾਂ ਦੀ ਕੈਦ ਪੂਰੀ ਹੋ ਚੁੱਕੀ ਆ, ਇਸ ਕਰਕੇ ਮਸਲੇ ਗੱਲ ਚੱਲ ਰਹੀ ਆ ਔਰ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਸਾਡਾ ਮੁੱਦੇ ਦੇ ਏਜੰਡੇ 'ਤੇ ਸਭ ਤੋਂ ਇੱਕ ਨੰਬਰ 'ਤੇ ਆ।
ਮਲੂਕਾ ਸਾਹਿਬ ਤਾਂ ਕਹਿੰਦੇ ਵੀ ਗੱਠਜੋੜ ਹੋ ਜਾਣਾ ਚਾਹੀਦਾ ਸੀ, ਵਧੀਆ ਸੀ।
ਚਲੋ ਹਰ ਇੱਕ ਬੰਦੇ ਦੇ ਆਪਣੇ ਵਿਊ ਨੇ, ਪਰ ਪਾਰਟੀ ਹਾਈ ਕਮਾਂਡ ਦਾ ਵਿਊ ਨੇ ਜਿਹੜੇ ਉਹ ਸਾਡੇ ਕੋਰ ਕਮੇਟੀ ਦੇ ਵਿਊ ਨੇ, ਸਾਰਿਆਂ ਦੇ ਸਾਹਮਣੇ ਨੇ ਉਹ।
ਨਹੀਂ, ਫਿਰ ਉਹਨਾਂ ਦੇ
ਇੱਕ ਇੰਡੀਵਿਜੂਅਲੀ ਮੇਰੇ ਵਿਚਾਰ ਹੋ ਸਕਦੇ ਨੇ, ਕੋਰ ਕਮੇਟੀ ਦੇ ਵਿਚਾਰ ਮੰਨੇ ਜਾਣੇ ਨੇ। ਫੈਸਲਾ ਕੋਰ ਕਮੇਟੀ ਨੇ ਕੀਤਾ ਵੀ ਆਹ ਸਾਡੀਆਂ 4 ਜਾਂ 5 ਮੰਗਾਂ ਨੇ, ਜੇ।